ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ moolmantar da jaap ਦੀ ਅਸਲ ਵਿੱਚ ਤਾਕਤ ਕੀ ਹੈ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ moolmantar da jaap ਕਰਦੇ ਹੋ ਤਾਂ ਵੇਖਿਓ ਵਾਹਿਗੁਰੂ ਜੀ ਤੁਹਾਡੀ ਹਰ ਇੱਕ ਇੱਛਾ ਨੂੰ ਪੂਰੀ ਕਰ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਆਪਣਾ ਅੱਜ ਦਾ ਕਥਾ ਵਿਚਾਰ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਾਧ ਸੰਗਤ ਜੀ, ਨਾਲ ਹੀ ਨਾਲ ਵਾਹਿਗੁਰੂ ਜੀ ਆਪਣੇ ਮੁਖ ਤੋਂ ਬੋਲ ਕੇ ਆਪਣੀ ਰਸਨਾ ਨੂੰ ਜ਼ਰੂਰ ਪਵਿੱਤਰ ਕਰ ਲੈਣਾ ਜੀ। ਫਿਰ ਆਓ ਜੀ ਅੱਜ ਦੇ ਕਥਾ ਵਿਚਾਰ ਦੀ ਸਾਂਝ ਪਾਉਂਦੇ ਹਾਂ। ਆਖਦੇ ਹਨ ਕਿ ਇੱਕ ਵਾਰ ਇੱਕ ਗੁਰਸਿੱਖ ਪਤੀ ਪਤਨੀ ਸਨ। ਕਹਿੰਦੇ ਕਿ ਉਹਨਾਂ ਦਾ ਜਿਹੜਾ ਪਤੀ ਸੀ ਉਹ ਬੜੀ ਹੀ ਵੱਡੀ ਸਰਕਾਰੀ ਨੌਕਰੀ ਕਰਿਆ ਕਰਦਾ ਸੀ। ਕਹਿੰਦੇ ਕਿ ਉਹਨਾਂ ਦਾ ਟਰਾਂਸਫਰ ਮਹਾਰਾਸ਼ਟਰ ਦੇ ਇੱਕ ਨਗਰ ਵਿੱਚ ਹੋਇਆ। ਉਹਨਾਂ ਨੂੰ ਨਿਵਾਸ ਸਥਾਨ ਦਿੱਤੇ ਗਏ ਸਨ। ਕਹਿੰਦੇ ਕਿ ਉਹਨਾਂ ਦੇ ਘਰ ਦੇ ਨਾਲ ਇੱਕ ਹੋਰ ਪਰਿਵਾਰ ਰਹਿੰਦਾ ਸੀ। ਕਹਿੰਦੇ ਕਿ ਉਹ ਜਿਹੜੇ ਕੁਆਟਰ ਵਿੱਚ ਰਿਹਾ, ਉਹਨਾਂ ਦੇ ਘਰ ਦੀਆਂ ਕੰਧਾਂ ਛੋਟੀਆਂ-ਛੋਟੀਆਂ ਹੋਇਆ ਕਰਦੀਆਂ ਸਨ। ਕਹਿੰਦੇ ਕਿ ਉਸ ਗੁਰਸਿੱਖ ਬੀਬੀ ਨੇ ਜਦੋਂ ਘਰ ਦਾ ਕੰਮ ਕਰਿਆ ਕਰਨਾ ਤਾਂ ਉਹਨੇ ਹਰ ਸਮੇਂ moolmantar da jaap ਕਰਿਆ ਕਰਨਾ। ਕਹਿੰਦੇ ਕਿ ਉਹਨੇ ਹਰ ਸਮੇਂ ਖੁਸ਼ ਵੀ ਰਿਹਾ ਕਰਨਾ। ਕਹਿੰਦੇ ਜਿਹੜੀ ਨਾਲ ਵਾਲੀ ਬੀਬੀ ਸੀ ਉਹ ਹਰ ਸਮੇਂ ਅੱਖਾਂ 'ਚੋਂ ਹੰਝੂ ਲਈ ਫਿਰਦੀ ਸੀ, ਦੁਖੀ ਹੋਈ ਰਹਿੰਦੀ ਸੀ। ਉਹਨਾਂ ਇੱਕ ਦਿਨ ਉਹ ਬੀਬੀ ਜਿਹੜੀ ਦੁਖੀ ਹੋਈ ਰਹਿੰਦੀ ਸੀ ਉਸ ਬੀਬੀ ਦੇ ਕੋਲ ਗਈ। ਕਹਿੰਦੀ ਕਿ ਮੈਂ ਤੁਹਾਨੂੰ ਇੱਕ ਤੁਹਾਡੇ ਕੋਲ ਗੱਲ ਪੁੱਛਣ ਆਈ ਹਾਂ ਤੇ ਪੁੱਛਣਾ ਵੀ ਚਾਹੁੰਦੀ ਹਾਂ ਜ਼ਰੂਰੀ। ਤੁਸੀਂ ਹਰ ਸਮੇਂ ਕੀ ਬੋਲਦੇ ਰਹਿੰਦੇ ਹੋ? ਤੁਸੀਂ ਹਰ ਸਮੇਂ ਇੰਨੇ ਖੁਸ਼ ਵੀ ਕਿਵੇਂ ਰਹਿੰਦੇ ਹੋ? ਕਹਿੰਦੇ ਜੀ ਮੈਂ ਹਰ ਸਮੇਂ ਉਸ ਪਰਮਾਤਮਾ ਨੂੰ ਯਾਦ ਕਰਦੀ ਰਹਿੰਦੀ ਹਾਂ ਤੇ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰ ਕਰਦੀ ਹਾਂ, ਜਿਸ ਕਰਕੇ ਮੈਂ ਹਮੇਸ਼ਾ ਪ੍ਰਸੰਨ ਰਹਿੰਦੀ ਹਾਂ। ਕਹਿੰਦੀ ਜੋ ਤੁਸੀਂ ਜਿਹੜਾ ਹਰ ਸਮੇਂ ਬੋਲਦੇ ਰਹਿੰਦੇ ਹੋ, ਇਹਦੇ ਨਾਲ ਤੁਹਾਨੂੰ ਹਰ ਖੁਸ਼ੀ ਮਿਲਦੀ ਹੈ? ਕਹਿੰਦੀ ਹਾਂਜੀ, ਇਹ ਉਹ ਮੰਤਰ ਹੈ ਜਿਸ ਦੇ ਨਾਲ ਦੁਨੀਆ ਦੀ ਹਰ ਖੁਸ਼ੀ ਮੇਰੀ ਝੋਲੀ ਵਿੱਚ ਪੈ ਜਾਂਦੀ ਹੈ। ਕਹਿੰਦੀ ਮੇਰੇ ਵਿਆਹ ਨੂੰ ਬੜਾ ਚਿਰ ਹੋ ਗਿਆ, ਪਰ ਮੈਂ ਬੇਔਲਾਦ ਹਾਂ। ਕੀ ਮੈਨੂੰ ਇਸ ਦੇ ਨਾਲ ਔਲਾਦ ਦੀ ਪ੍ਰਾਪਤੀ ਹੋ ਸਕਦੀ ਹੈ? ਤੁਸੀਂ ਮੈਨੂੰ ਮੰਤਰ ਕੀ ਦੱਸ ਸਕਦੇ ਹੋ? ਤਾਂ ਬੀਬੀ ਨੇ ਕਿਹਾ, ਜ਼ਰੂਰ, ਇਹ ਮੰਤਰ ਤਾਂ ਸਭ ਦਾ ਮੰਤਰ ਹੈ, ਮੈਂ ਤੁਹਾਨੂੰ ਵੀ ਦੱਸ ਦਿੰਦੀ ਹਾਂ, ਪਰ ਉਸ ਦੇ ਨਾਲ ਵਿਸ਼ਵਾਸ ਦੀ ਜ਼ਰੂਰਤ ਬਹੁਤ ਜ਼ਿਆਦਾ ਹੋਵੇਗੀ। ਜੇਕਰ ਵਿਸ਼ਵਾਸ ਹੈ ਤਾਂ ਇਹ ਮੰਤਰ ਤੁਹਾਡੀ ਦੁਨੀਆ ਦੀ ਹਰ ਖੁਸ਼ੀ ਨੂੰ ਝੋਲੀ ਵਿੱਚ ਪਾ ਸਕਦਾ ਹੈ। ਕਹਿੰਦੇ ਕਿ ਉਹਨੇ ਨਾ ਇੱਕ ਵਰਕੇ ਦੇ ਉੱਤੇ ਉਸਨੂੰ ਜਿਹੜੀ ਵੀ ਭਾਸ਼ਾ ਆਉਂਦੀ ਸੀ ਉਸ ਭਾਸ਼ਾ ਵਿੱਚ ਲਿਖ ਕੇ ਦੇ ਦਿੱਤਾ।
ਕਹਿੰਦੇ ਕਿ ਉਹ ਬੀਬੀ ਨੇ ਵੀ ਬੜੀ ਸ਼ਰਧਾ ਤੇ ਵਿਸ਼ਵਾਸ ਤੇ ਪ੍ਰੇਮ ਦੇ ਨਾਲ moolmantar da jaap ਰੋਜ਼ ਹੀ ਕਰਿਆ ਕਰਨਾ, ਰੋਜ਼ ਹੀ ਪਾਠ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਕੁਝ ਸਮਾਂ ਲੰਘਿਆ ਤੇ ਉਹਦੀ ਕੁੱਖ ਵੀ ਹਰੀ ਹੋ ਗਈ। ਉਸਦੇ ਘਰ ਵਿੱਚ ਉਸ ਨੂੰ ਹੁਣ ਪੁੱਤਰ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਇਸ ਤੋਂ ਬਾਅਦ ਉਹਨੇ ਹਰ ਕਿਸੇ ਨੂੰ moolmantar da jaap ਕਰਨ ਲਈ ਆਪ ਵੀ ਕਿਹਾ ਕਰਨਾ। ਉਹਨੇ ਕਹਿਣਾ, ਮੂਲ ਮੰਤਰ ਉਹ ਜਾਪ ਹੈ ਜਿਸ ਦੇ ਨਾਲ ਸਾਨੂੰ ਦਾਤਾ ਜੀ ਸਾਰੀਆਂ ਖੁਸ਼ੀਆਂ ਦੇ ਦਿੰਦੇ ਹਨ। ਮੂਲ ਮੰਤਰ ਦੇ ਜਾਪ ਨਾਲ ਮਨੁੱਖ ਆਪਣੇ ਮਨ ਦੀ ਹਰ ਇੱਕ ਮਨੋਕਾਮਨਾ ਨੂੰ ਪੂਰੀ ਕਰ ਸਕਦਾ ਹੈ। ਜੇ ਮਨੁੱਖ ਵਿੱਚ ਵਿਸ਼ਵਾਸ ਹੈ ਤਾਂ ਮੂਲ ਮੰਤਰ ਹਰ ਉਹਦੀ ਮੁਰਾਦ ਪੂਰੀ ਕਰ ਦੇਵੇਗਾ। ਕਹਿੰਦੇ ਕਿ ਇੱਕ ਵਾਰ ਨਾ ਐਵੇਂ ਇੱਕ ਥਾਂ ਤੇ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹਨੇ ਹੌਲੀ ਹੌਲੀ ਆਪਣੀ ਪਹਿਲਾਂ ਹੀ ਜਿਹੜੀ ਉਹਦੀ ਗਰੀਬੀ ਸੀ, ਪਰ ਹੌਲੀ ਹੌਲੀ ਗਰੀਬੀ ਤੋਂ ਉਹਨੇ ਚੰਗੇ ਦਿਨ ਆਪਣੇ ਲੈ ਆਂਦੇ। ਕਹਿੰਦੇ ਬੜੇ ਸਾਰੇ ਟਰੱਕਾਂ ਦਾ ਉਹ ਜਿਹੜਾ ਸੀ ਮਾਲਕ ਬਣ ਗਿਆ। ਕਹਿੰਦੇ ਉਸੇ ਨਗਰ ਵਿੱਚ ਇੱਕ ਹੋਰ ਟਰੱਕਾਂ ਦਾ ਵਪਾਰੀ ਵੀ ਰਿਹਾ ਕਰਦਾ ਸੀ। ਕਹਿੰਦੇ ਹੁਣ ਇਸ ਗੁਰਸਿੱਖ ਦੇ ਟਰੱਕਾਂ ਦਾ ਵਪਾਰ ਵੇਖ ਕੇ ਉਹਨੂੰ ਬੜੀ ਜ਼ਿਆਦਾ ਈਰਖਾ ਹੋਇਆ ਕਰਨੀ। ਕਹਿੰਦੇ ਕਿ ਉਸ ਤੋਂ ਇਹ ਈਰਖਾ ਜਿਹੜੀ ਸੀ ਨਾ, ਹੌਲੀ ਹੌਲੀ ਉਸ ਦੇ ਮਨ ਵਿੱਚ ਵੈਰ ਤੇ ਵਿਰੋਧ ਵਿੱਚ ਤਬਦੀਲ ਹੋ ਗਈ। ਕਹਿੰਦੇ ਕਿ ਉਹ ਜਿਹੜਾ ਸੀ ਕਿਸੇ ਦੇ ਉੱਪਰ ਕਾਲਾ ਇਲਮ ਵੀ ਕਰਿਆ ਕਰਦੇ ਸਨ। ਉਹਦੇ ਕੋਲ ਚਲਿਆ ਜਾਂਦਾ ਹੈ, ਜਾ ਕੇ ਉਹਨੂੰ ਕਹਿੰਦਾ, ਮੈਂ ਚਾਹੁੰਦਾ ਹਾਂ ਮੇਰਾ ਇੱਕ ਸਾਥੀ ਹੈ, ਉਹਦਾ ਜਿਹੜਾ ਕੰਮ ਹੈ ਨਾ, ਉਹਦਾ ਜਿਹੜਾ ਕਾਰੋਬਾਰ ਹੈ ਉਹ ਬਿਲਕੁਲ ਬੰਦ ਹੋ ਜਾਵੇ। ਉਹ ਕਹਿੰਦੇ ਕਿ ਕੋਈ ਨਾ, ਇੰਨੇ ਪੈਸੇ ਦੇ ਦਿਓ, ਕੱਲ੍ਹ ਨੂੰ ਵੇਖਿਓ, ਉਹਨਾਂ ਦੇ ਘਰ ਵਿੱਚ ਜਾ ਕੇ ਵੇਖਿਓ, ਉਹਨਾਂ ਦੇ ਘਰ ਕੋਈ ਨਾ ਕੋਈ ਨੁਕਸਾਨ ਜ਼ਰੂਰ ਹੋਇਆ ਹੋਵੇਗਾ। ਉਹ ਨਾ ਉਹਨਾਂ ਨੂੰ ਪੈਸੇ ਦੇ ਕੇ ਉੱਥੋਂ ਚਲਿਆ ਜਾਂਦਾ ਹੈ ਕਿ ਇਹਨਾਂ ਦੇ ਕੋਲੋਂ ਮੈਂ ਇੱਦਾਂ ਹੀ ਕੰਮ ਕਰਵਾ ਲੈਂਦਾ ਹਾਂ। ਉਹਨੇ ਇੱਦਾਂ ਹੀ ਕਿਹਾ। ਹੁਣ ਉਹਦੀ ਦੁਕਾਨ ਦੇ ਅੱਗੋਂ ਲੰਘਦੇ ਹੋਏ ਉਹਨੂੰ ਕਹਿੰਦਾ ਕਿ ਦੱਸੋ ਹੋਰ ਸਭ ਕੁਝ ਠੀਕ ਠਾਕ ਹੈ? ਜਿਵੇਂ ਉਸਨੇ ਪੈਸੇ ਦੇ ਕੇ ਕੰਮ ਕਰਵਾਉਣ ਲਈ ਕਿਹਾ ਸੀ ਤਾਂ ਉਸਨੂੰ ਇਹ ਸੀ ਕਿ ਮੈਂ ਇਸ ਨੂੰ ਪੁੱਛਦਾ ਹਾਂ ਕਿ ਇਸ ਦੇ ਪਰਿਵਾਰ ਵਿੱਚ ਕੁਝ ਅਨਰਥ ਹੋਇਆ ਹੈ ਜਾਂ ਨਹੀਂ। ਕਹਿੰਦੇ ਹਾਂ ਜੀ ਹਾਂ, ਘਰ ਪਰਿਵਾਰ ਸਭ ਕੁਝ ਠੀਕ ਹੈ। ਕਹਿੰਦੇ ਸਾਰਾ ਕੁਝ ਠੀਕ ਹੈ? ਕਹਿੰਦਾ ਜੀ ਹਾਂਜੀ, ਮਾਲਕ ਦੀ ਕਿਰਪਾ ਦੇ ਨਾਲ ਸਭ ਚੜ੍ਹਦੀ ਕਲਾ ਹੈ। ਉਹ ਨਾ ਹੁਣ ਸ਼ਾਮ ਨੂੰ ਉਸਦੇ ਕੋਲ ਗਿਆ ਤੇ ਉਹਨੂੰ ਕਹਿੰਦਾ ਕਿ ਕੱਲ੍ਹ ਨੂੰ ਤੂੰ ਉਹਦੇ ਘਰ ਪਰਿਵਾਰ ਦੇ ਵਿੱਚ ਕੁਝ ਨਾ ਕੁਝ ਮਾੜਾ ਜ਼ਰੂਰ ਹੋ ਜਾਵੇ, ਪਰ ਉਹਦਾ ਪਰਿਵਾਰ ਤਾਂ ਸੁੱਖ ਸਾਂਦ ਨਾਲ ਸਾਰਾ ਕੁਝ ਪੂਰਾ ਹੈ। ਤੂੰ ਮੇਰੇ ਕੋਲ ਇੰਨੇ ਪੈਸੇ ਵੀ ਲੈ ਲਏ, ਤੂੰ ਮੈਨੂੰ ਝੂਠ ਵੀ ਬੋਲਿਆ ਕਿ ਮੈਂ ਆਹ ਕਰ ਦਊਂਗਾ, ਮੈਂ ਉਹ ਕਰ ਦਊਂਗਾ। ਉਹ ਕਹਿੰਦੇ ਕਿ ਮੈਂ ਤਾਂ ਜੋ ਕਰਨਾ ਸੀ ਮੈਂ ਉਹ ਕਰਨਾ ਆਰੰਭ ਕਰ ਦਿੱਤਾ ਹੈ, ਪਰ ਜੇਕਰ ਮੇਰੇ ਕੋਲ ਨਾ ਇੱਕ ਆਖਰੀ ਹਥਿਆਰ ਹੈ, ਹੁਣ ਮੈਂ ਉਹ ਕਰ ਲੈਂਦਾ ਹਾਂ। ਉਹਦੇ ਨਾਲ ਉਹਦਾ ਪਰਿਵਾਰ ਦਾ ਸਾਰਾ ਹੀ ਘਰ-ਬਾਰ ਤਬਾਹ ਹੋ ਜਾਵੇਗਾ। ਉਸ ਦੀ ਜ਼ਿੰਦਗੀ ਵਿੱਚ ਬਹੁਤ ਹੀ ਹੁਣ ਮਾੜਾ ਸਮਾਂ ਆ ਜਾਵੇਗਾ।
ਹੁਣ ਅਗਲਾ ਦਿਨ ਆ ਜਾਂਦਾ ਹੈ। ਜਦੋਂ ਅਗਲਾ ਦਿਨ ਆ ਜਾਂਦਾ ਹੈ ਤਾਂ ਅਗਲੇ ਦਿਨ ਫਿਰ ਜਾ ਕੇ ਕਹਿੰਦਾ, ਮੈਂ ਲੰਘਦਾ ਪਿਆ ਸੀ, ਸੋਚਿਆ ਤੁਹਾਡੀ ਖੈਰ ਸੁੱਖ ਹੀ ਪੁੱਛ ਲਵਾਂ, ਹੋਰ ਪਰਿਵਾਰ ਸਭ ਠੀਕ ਠਾਕ ਹੈ? ਕਹਿੰਦੇ, ਹਾਂਜੀ, ਸਭ ਠੀਕ ਠਾਕ ਹੈ। ਕਹਿੰਦੇ, ਅੱਛਾ ਜੀ। ਇੰਨੇ ਨੂੰ ਬਾਹਰੋਂ ਇੱਕ ਮਨੁੱਖ ਆਉਂਦਾ ਤੇ ਕੁਝ ਡੱਬੇ ਦੇ ਵਿੱਚ ਕੁਝ ਪੇਪਰ ਲਿਆ ਕੇ ਉਹਨਾਂ ਦੇ ਮੇਜ਼ ਤੇ ਰੱਖ ਦਿੰਦਾ। ਉਹ ਕਹਿੰਦਾ ਜੀ, ਉਹ ਡੱਬਾ ਖੋਲ੍ਹ ਕੇ ਉਹਨੂੰ ਵੀ ਕਹਿੰਦਾ, ਜੀ ਤੁਸੀਂ ਵਿਖਾਓ। ਉਹ ਕਹਿੰਦਾ, ਜੀ ਇਹ ਕਾਹਦੇ? ਕਹਿੰਦਾ, ਜੀ ਨਵੇਂ ਟਰੱਕਾਂ ਲਈ ਅਸੀਂ ਜਿਹੜਾ ਵੀ ਕੁਝ ਕੰਮ ਕਰਦੇ ਪਏ ਸੀ, ਸਾਡੇ ਹੁਣ ਹੋਰ ਨਵੇਂ ਟਰੱਕ ਆ ਰਹੇ ਹਨ, ਉਹਦੇ ਕਰਕੇ ਤੁਹਾਨੂੰ ਇਹ ਵਿਖਾਉਂਦੇ ਹਾਂ। ਹੁਣ ਉਹਦਾ ਨੁਕਸਾਨ ਤਾਂ ਉਹ ਭਾਲ ਹੀ ਰਿਹਾ ਸੀ, ਉਹਨੂੰ ਉਹ ਮਠਿਆਈ ਹੁਣ ਕਿੱਥੋਂ ਲੰਘਣੀ ਸੀ। ਉਹਨੇ ਫੜ ਕੇ ਮਠਿਆਈ ਖਾ ਲਈ ਤੇ ਘਰ ਨੂੰ ਆ ਗਿਆ। ਉੱਥੇ ਜਾ ਕੇ ਫਿਰ ਕਾਲੇ ਇਲਮ ਨੂੰ ਪੁੱਛਦਾ ਹੈ, ਤੁਸੀਂ ਮੈਨੂੰ ਇੱਕ ਗੱਲ ਦੱਸ, ਤੂੰ ਤਾਂ ਕਹਿੰਦਾ ਸੀ ਉਹਦੇ ਪਰਿਵਾਰ ਦਾ ਨੁਕਸਾਨ ਹੋਣਾ ਹੈ, ਫਿਰ ਤੂੰ ਕਹਿੰਦਾ ਸੀ ਉਹਦਾ ਪਰਿਵਾਰ ਬਸ ਹੁਣ ਘਾਟੇ 'ਚ ਹੀ ਘਾਟੇ 'ਚ ਹੋਵੇਗਾ, ਉਹਦੇ ਪਰਿਵਾਰ ਦਾ ਤਾਂ ਕੋਈ ਨੁਕਸਾਨ ਨਹੀਂ ਹੋਇਆ, ਸਗੋਂ ਉਹ ਤਾਂ ਮਾਲਾ ਮਾਲ ਹੋ ਰਹੇ ਹਨ। ਤੂੰ ਦੱਸ ਇਹ ਸਾਰਾ ਕੁਝ ਕੀ ਕਰਦਾ ਪਿਆ ਹੈ? ਐਵੇਂ ਮੇਰੇ ਕੋਲ ਲੱਗਦਾ ਪੈਸੇ ਲਈ ਜਾਨਾ, ਤੇਰੇ ਕੋਲੋਂ ਕੋਈ ਵੀ ਕੰਮ ਨਹੀਂ ਬਣਨਾ। ਉਹ ਕਹਿੰਦਾ, ਤਾਂ ਵੀ ਮੈਂ ਐਸੀਆਂ ਐਸੀਆਂ ਮਸਾਣੀਆਂ ਛੱਡੀਆਂ ਸਨ ਕਿ ਉਹਦਾ ਘਾਟਾ ਤੇ ਉਹਦਾ ਘਰ ਤਬਾਹ ਹੋਣਾ ਲਾਜ਼ਮੀ ਸੀ, ਪਰ ਤੂੰ ਦੱਸ ਉਹ ਰਹਿੰਦਾ ਕਿੱਥੇ ਹੈ ਤੇ ਮੈਂ ਉੱਥੇ ਜਾ ਕੇ ਹੀ ਉਸਦੇ ਘਰ ਵਿੱਚ ਉਸਨੂੰ ਮਿਲਣਾ ਚਾਹੁੰਦਾ ਹਾਂ। ਕਹਿੰਦੇ ਉਹ ਉਸਨੂੰ ਆਪਣੇ ਨਾਲ ਲੈ ਆਉਂਦਾ ਹੈ ਤੇ ਜਦੋਂ ਦੁਕਾਨ ਦੇ ਕੋਲ ਜਾਣ ਲੱਗਦੇ ਹਨ, ਟਰੱਕਾਂ ਦੇ ਵਪਾਰੀ ਦੀ ਦੁਕਾਨ ਦੇ ਬਾਹਰ ਆਉਂਦੇ ਹਨ ਤੇ ਉਹ ਉਹ ਜਿਹੜਾ ਉਸ ਤੋਂ ਈਰਖਾ ਕਰਦਾ ਸੀ ਉਹ ਤੇ ਦੇ ਦੁਕਾਨ ਤੋਂ ਚਲਿਆ ਗਿਆ, ਪਰ ਉਹ ਅੱਗੋਂ ਕਾਲਾ ਇਲਮ ਜਿਹੜਾ ਕਰਦਾ ਸੀ ਉਹਦੇ ਕੋਲੋਂ ਅੱਗੇ ਪੈਰ ਨਾ ਰੱਖਿਆ ਗਿਆ। ਉਹ ਉਸਦੀ ਦੁਕਾਨ ਦੇ ਅੰਦਰ ਐਂਟਰ ਹੀ ਨਾ ਹੋ ਸਕਿਆ। ਉਹ ਕਹਿੰਦਾ ਕਿ ਉਹ ਦੋ ਤਿੰਨ ਵਾਰ ਉਸਨੇ ਜਾਣਾ ਚਾਹਿਆ ਪਰ ਅੱਗੇ ਉਹ ਜਾ ਨਹੀਂ ਸਕਿਆ। ਉਹ ਕਹਿੰਦਾ ਕਿ ਜਿਹੜਾ ਇਹ ਸਿੱਖ ਪਰਿਵਾਰ ਹੈ ਨਾ, ਜਿਹਦੀ ਇਹ ਟਰਾਂਸਪੋਰਟ ਦਾ ਬਿਜ਼ਨਸ ਹੈ, ਉਹਨੂੰ ਇੱਥੇ ਬਾਹਰ ਲੈ ਕੇ ਆਓ, ਮੈਂ ਅੰਦਰ ਨਹੀਂ ਜਾ ਸਕਦਾ। ਕਹਿੰਦੇ ਜਦੋਂ ਉਸਨੂੰ ਬਾਹਰ ਲੈ ਕੇ ਆਏ ਤੇ ਉਹਨੂੰ ਕਹਿੰਦਾ, ਵੇਖੋ ਜੀ, ਮੈਂ ਤੁਹਾਨੂੰ ਘਾਟੇ ਪਵਾਉਣ ਲਈ, ਤੁਹਾਡੇ ਪਰਿਵਾਰ ਨੂੰ ਨੁਕਸਾਨ ਪਹੁੰਚਾਉਣ ਲਈ ਬੜਾ ਕੁਝ ਕੀਤਾ, ਪਰ ਤੁਹਾਡਾ ਤਾਂ ਵਾਲ ਵੀ ਵਿੰਗਾ ਨਹੀਂ ਹੋਇਆ। ਹੁਣ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ ਹਾਂ ਕਿ ਤੁਹਾਡੇ ਕੋਲ ਐਸੀ ਕਿਹੜੀ ਚੀਜ਼ ਹੈ ਜਿਸ ਦੇ ਕਰਕੇ ਉਹਨਾਂ ਚੀਜ਼ਾਂ ਨੇ ਵੀ ਤੁਹਾਡੇ ਤੇ ਕੋਈ ਅਸਰ ਨਹੀਂ ਕੀਤਾ। ਅੱਗੋਂ ਉਹ ਸਰਦਾਰ ਜੀ ਹੱਸ ਕੇ ਕਹਿੰਦੇ, ਜਿਹੜੇ ਟਰਾਂਸਪੋਰਟ ਦੇ ਮਾਲਕ ਸਨ, ਗੁਰਸਿੱਖ ਪਰਿਵਾਰ ਜਿਹੜਾ ਸੀ, ਉਹ ਕਹਿੰਦਾ, ਜੀ ਅਸੀਂ moolmantar da jaap ਕਰਦੇ ਹਾਂ। ਮੂਲ ਮੰਤਰ ਦੇ ਜਾਪ ਦੇ ਅੱਗੇ ਦੁਨੀਆ ਦਾ ਕੋਈ ਵੀ ਐਸਾ ਮੰਤਰ ਨਹੀਂ ਚੱਲ ਸਕਦਾ। ਕਿਸੇ ਦਾ ਕੀਤਾ ਕਰਾਇਆ ਭਾਵੇਂ ਜਿਸ ਤਰ੍ਹਾਂ ਦਾ ਮਰਜ਼ੀ ਤੁਸੀਂ ਕਰ ਲਓ, moolmantar da jaap ਅਸਲ ਵਿੱਚ ਉਹ ਜਾਪ ਹੈ ਜਿਸ ਦੇ ਅੱਗੇ ਦੁਨੀਆ ਦੀ ਕੋਈ ਵੀ ਤਾਕਤ ਨਹੀਂ ਚੱਲ ਸਕਦੀ, ਕਿਉਂਕਿ ਮਾੜਿਆਂ ਨੂੰ ਹਮੇਸ਼ਾ ਦੂਰ ਰੱਖਦਾ ਹੈ, ਚੰਗਿਆਂ ਨਾਲ ਹਮੇਸ਼ਾ ਚੰਗਾ ਕਰਦਾ ਹੈ।
ਇਸ ਲਈ ਜੋ ਵੀ moolmantar da jaap ਕਰਦਾ ਹੈ, ਉਹਨੂੰ ਪਰਮੇਸ਼ਵਰ ਜੀ ਹਮੇਸ਼ਾ ਮਿਹਰ ਰੱਖਦੇ ਹਨ ਤੇ ਖੁਸ਼ੀਆਂ ਉਸਦੀ ਝੋਲੀ ਵਿੱਚ ਪਾਉਂਦੇ ਹਨ। ਉਹਨਾਂ ਦੇ ਘਰ ਵਿੱਚ ਸੁੱਖ ਹੀ ਸੁੱਖ ਵਾਸ ਕਰਦੇ ਹਨ। ਇਸ ਤਰ੍ਹਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾੜੀਆਂ ਬਲਾਵਾਂ ਤੁਹਾਡੇ ਤੋਂ ਦੂਰ ਰਹਿਣ, ਘਰ ਰਿਜ਼ਕ ਦਾ ਵਾਧਾ ਹੋ ਜਾਵੇ, ਔਲਾਦ ਸੁੱਖ ਮਾਣੇ, ਹਰ ਪਾਸੇ ਤੁਹਾਡੇ ਘਰ ਵਿੱਚ ਖੁਸ਼ੀਆਂ ਖੇੜੇ ਵਸ ਜਾਣ, ਤਾਂ moolmantar da jaap ਕਰਨਾ ਅੱਜ ਤੋਂ ਹੀ ਆਰੰਭ ਕਰ ਦਿਓ। ਤੁਸੀਂ ਭਾਵੇਂ ਸਵੇਰ ਨੂੰ ਕਰ ਲਓ ਜਾਪ ਤੇ ਭਾਵੇਂ ਕਰ ਲਓ ਸ਼ਾਮ ਨੂੰ, moolmantar da jaap ਸਾਧ ਸੰਗਤ ਜੀ ਜ਼ਰੂਰ ਕਰਿਆ ਕਰੋ। moolmantar da jaap ਤੁਹਾਡੇ ਘਰੋਂ ਦੁੱਖ, ਰੋਗ, ਦਲਿੱਦਰ ਤੇ ਸੋਗ ਸਭ ਕੁਝ ਬਾਹਰ ਕੱਢ ਦੇਵੇਗਾ। ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਖੇੜੇ ਆ ਜਾਣਗੇ। ਫਿਰ ਅੱਜ ਤੋਂ ਹੀ ਆਪਾਂ ਆਪਣੇ ਨਾਲ ਇੱਕ ਨਿਯਮ ਬਣਾ ਲੈਣਾ ਹੈ। ਪੰਜ ਮਿੰਟ ਭਾਵੇਂ ਸਵੇਰੇ ਤੇ ਪੰਜ ਮਿੰਟ ਭਾਵੇਂ ਸ਼ਾਮ ਨੂੰ ਤੁਸੀਂ ਰੋਜ਼ ਹੀ moolmantar da jaap ਕਰਿਆ ਕਰੋ। ਤੁਹਾਡੇ ਘਰ ਜਿੰਨੇ ਵੀ ਦੁੱਖ ਦਲਿੱਦਰ ਹੋਣਗੇ ਦੂਰ ਹੋ ਜਾਣਗੇ। ਕਿਸੇ ਤਰ੍ਹਾਂ ਦੀ ਵੀ ਤੁਹਾਡੇ ਘਰ ਵਿੱਚ ਤੋੜ ਤੇ ਤੰਗੀ ਨਹੀਂ ਆਵੇਗੀ। ਜਿਨ੍ਹਾਂ ਨੂੰ ਐਵੇਂ ਲੱਗਦਾ ਵੀ ਹੈ ਕਿ ਸਾਡੇ ਬੱਚਿਆਂ ਦੇ ਅੱਗੇ ਵਾਧਾ ਨਹੀਂ ਹੋ ਰਿਹਾ, ਸਾਡੇ ਬੱਚੇ ਕਾਮਯਾਬ ਨਹੀਂ ਹੋ ਰਹੇ, ਅਸੀਂ ਜਿਹੜੇ ਕੰਮ ਨੂੰ ਹੱਥ ਪਾਉਂਦੇ ਹਾਂ ਉਹਦੇ ਵਿੱਚ ਕੋਈ ਨਾ ਕੋਈ ਘਾਟਾ ਪੈ ਜਾਂਦਾ ਹੈ, ਜਾਂ ਕੋਈ ਸਾਡਾ ਬੱਚਾ ਪੜ੍ਹਦਾ ਨਹੀਂ, ਤੁਸੀਂ ਜੋ ਵੀ ਚੀਜ਼ ਉਸਨੂੰ ਖਾਣ ਪੀਣ ਲਈ ਦੇਣੀ ਹੈ ਉਸ ਤੋਂ ਪਹਿਲਾਂ moolmantar da jaap ਕਰਕੇ ਪਰਮਾਤਮਾ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਕੇ ਕਿ ਵਾਹਿਗੁਰੂ ਜੀ, ਤੇਰਾ ਦਿੱਤਾ ਖਾ ਰਹੇ ਹਾਂ, ਤੇਰਾ ਦਿੱਤਾ ਪਹਿਨ ਰਹੇ ਹਾਂ, ਤੁਹਾਡੇ ਦਿੱਤੇ ਸਰੀਰ ਦੇ ਰਾਹੀਂ ਅਸੀਂ ਸਾਹ ਲੈ ਰਹੇ ਹਾਂ, ਵਾਹਿਗੁਰੂ ਜੀ ਤੁਹਾਡਾ ਕੋਟਾਨ ਕੋਟ ਸ਼ੁਕਰਾਨਾ। ਤਾਂ ਵੇਖਿਓ ਤੁਹਾਡੇ ਤੇ ਪਰਮਾਤਮਾ ਜੀ ਦੀ ਮਿਹਰ ਹੋ ਜਾਵੇਗੀ। ਤੁਹਾਡਾ ਬੱਚਾ ਸਭ ਕੁਝ ਵਿੱਚ ਕਾਮਯਾਬ ਹੋ ਜਾਵੇਗਾ, ਬੱਚਾ ਪੜ੍ਹਾਈ ਵਿੱਚ ਤੇਜ਼ ਹੋ ਜਾਵੇਗਾ। ਜਦੋਂ ਵੀ ਪ੍ਰਸ਼ਾਦਾ ਤਿਆਰ ਕਰਦੇ ਹੋ ਉਸ ਸਮੇਂ ਵੀ moolmantar da jaap ਕਰਨਾ ਆਰੰਭ ਕਰ ਦਿਓ। ਫਿਰ ਵੇਖਿਓ ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਤੇ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਹਰ ਪਾਸੇ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਹੋ ਜਾਵੇਗੀ। ਫਿਰ ਆਓ ਜੀ ਅੱਜ ਤੋਂ ਹੀ ਸਾਰਾ ਪਰਿਵਾਰ ਰਲ ਮਿਲ ਕੇ moolmantar da jaap ਕਰਨਾ ਆਰੰਭ ਕਰ ਦੇਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।